ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਭੁੱਜੇ ਹੋਏ ਛੋਲਿਆਂ ਤੋਂ ਲੱਡੂ ਤਿਆਰ ਕਰਕੇ ਦਿਖਾਵਾਂਗੇ। ਦੋਸਤੋ, ਇਹ ਲੱਡੂ ਅਸੀਂ ਓਵਲ ਸ਼ੇਪ ਦੇ ਬਣਾਏ ਨੇ। ਇਹਨਾਂ ਨੂੰ ਹਰ ਬੱਚਾ, ਬੁੱਢਾ, ਜਵਾਨ ਸਭ ਖਾ ਸਕਦੇ ਨੇ। ਇਹ ਬਹੁਤ ਹੀ ਟੇਸਟੀ ਬਣੇ ਨੇ। ਇਹਨਾਂ ਵਿੱਚ ਅਸੀਂ ਕੋਈ ਵੀ ਦੁੱਧ ਜਾਂ ਘਿਓ ਦਾ ਇਸਤੇਮਾਲ ਨਹੀਂ ਕੀਤਾ ਹੈ, ਲੇਕਿਨ ਫਿਰ ਵੀ ਇਹ ਬਹੁਤ ਟੇਸਟੀ ਬਣੇ ਨੇ। ਆਓ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇਹਨਾਂ ਨੂੰ ਬਣਾਉਣ ਲਈ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਪਵੇਗੀ। ਸਭ ਤੋਂ ਪਹਿਲਾਂ ਅਸੀਂ ਇੱਥੇ ਅੱਧਾ ਕਿਲੋ ਭੁੱਜੇ ਹੋਏ ਛੋਲੇ ਲਏ ਨੇ ਤੇ ਨਾਲ ਹੀ ਅਸੀਂ ਪਾਈਆ ਗੁੜ ਲਿਆ ਹੈ ਤੇ ਨਾਲ ਹੀ ਅਸੀਂ ਕੋਈ ਡਰਾਈ ਫਰੂਟ ਲਏ ਨੇ, ਅਖਰੋਟ, ਕਾਜੂ ਤੇ ਬਦਾਮ। ਹੁਣ ਸਭ ਤੋਂ ਪਹਿਲਾਂ ਅਸੀਂ ਭੁੱਜੇ ਹੋਏ ਛੋਲਿਆਂ ਦਾ ਮਿਕਸਚਰ ਤਿਆਰ ਕਰ ਲੈਂਦੇ ਹਾਂ, ਯਾਨੀ ਕਿ ਪਾਊਡਰ ਤਿਆਰ ਕਰ ਲੈਂਦੇ ਹਾਂ। ਇੱਧਰ ਅਸੀਂ ਪਾਊਡਰ ਤਿਆਰ ਕਰਦੇ ਹਾਂ ਤੇ ਉਧਰ ਅਸੀਂ ਓਨਾ ਦੇਰ ਤੱਕ ਗੁੜ ਦੀ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਇੱਧਰ ਅਸੀਂ ਅੱਧਾ ਕੱਪ ਪਾਣੀ ਦਾ ਲਿਆ ਹੈ ਤੇ ਜੋ ਅਸੀਂ ਗੁੜ ਲਿਆ ਹੈ ਉਸ ਨੂੰ ਅਸੀਂ ਕੱਦੂਕਸ਼ ਕਰ ਲਿਆ ਹੈ ਤੇ ਹੁਣ ਉਸ ਨੂੰ ਅਸੀਂ ਇਸ ਪਾਣੀ ਵਿੱਚ ਪਾ ਕੇ ਇਸ ਦੀ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਜਿੰਨੀ ਦੇਰ ਤੱਕ ਸਾਡੀ ਚਾਸ਼ਨੀ ਤਿਆਰ ਹੁੰਦੀ ਹੈ, ਓਨੀ ਦੇਰ ਤੱਕ ਅਸੀਂ ਛੋਲਿਆਂ ਦਾ ਪਾਊਡਰ ਤਿਆਰ ਕਰ ਲੈਂਦੇ ਹਾਂ। ਸਾਡੇ ਛੋਲਿਆਂ ਦਾ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਜੋ ਦੂਸਰੇ ਛੋਲੇ ਨੇ ਉਹਨਾਂ ਦਾ ਵੀ ਪਾਊਡਰ ਤਿਆਰ ਕਰ ਲੈਂਦੇ ਹਾਂ। ਤੇ ਹੁਣ ਜੋ ਡਰਾਈ ਫਰੂਟਸ ਰੱਖੇ ਨੇ ਉਹਨਾਂ ਨੂੰ ਵੀ ਅਸੀਂ ਮਿਕਸੀ ਵਿੱਚ ਪਾ ਕੇ ਇਹਨਾਂ ਦਾ ਮਿਕਸਚਰ ਤਿਆਰ ਕਰ ਲੈਂਦੇ ਹਾਂ। ਇਹਨਾਂ ਨੂੰ ਅਸੀਂ ਬਿਲਕੁਲ ਬਰੀਕ ਪੀਸ ਲਵਾਂਗੇ। ਸਾਡਾ ਡਰਾਈ ਫਰੂਟਸ ਦਾ ਪਾਊਡਰ ਵੀ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲੈਂਦੇ ਹਾਂ ਤੇ ਹੁਣ ਜੋ ਸਾਡੀ ਗੁੜ ਦੀ ਚਾਸ਼ਨੀ ਤਿਆਰ ਹੋ ਚੁੱਕੀ ਹੈ, ਉਸ ਵਿੱਚ ਅਸੀਂ ਇਹ ਛੋਲਿਆਂ ਦਾ ਪਾਊਡਰ ਮਿਲਾ ਦਿੰਦੇ ਹਾਂ। ਤੁਸੀਂ ਦੇਖੋਗੇ ਕਿ ਸਾਡੀ ਚਾਸ਼ਨੀ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਸ ਵਿੱਚ ਇਹ ਜੋ ਛੋਲਿਆਂ ਦਾ ਪਾਊਡਰ ਬਣਾ ਕੇ ਰੱਖਿਆ ਹੈ, ਉਸ ਨੂੰ ਅਸੀਂ ਇਸ ਵਿੱਚ ਪਾ ਦਿੰਦੇ ਹਾਂ ਤੇ ਹੁਣ ਜੋ ਡਰਾਈ ਫਰੂਟਸ ਰੱਖੇ ਨੇ ਅਸੀਂ ਉਹਨਾਂ ਨੂੰ ਵੀ ਇਸ ਵਿੱਚ ਪਾ ਦਿੰਦੇ ਹਾਂ ਤੇ ਫਿਰ ਇਸ ਨੂੰ ਚਮਚ ਦੀ ਸਹਾਇਤਾ ਨਾਲ ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਇਹਨਾਂ ਨੂੰ ਓਨੀ ਦੇਰ ਤੱਕ ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ ਹੈ ਜਿੰਨੀ ਦੇਰ ਤੱਕ ਇਹਨਾਂ ਵਿੱਚੋਂ ਰਸ ਨਾ ਨਿਕਲਣ ਲੱਗ ਜਾਵੇ। ਇਸ ਨੂੰ ਮਿਕਸ ਕਰਦੇ ਕਰਦੇ ਇਹ ਮਿਕਸਚਰ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇਸ ਦੇ ਲੱਡੂ ਬਣਾ ਲਵਾਂਗੇ। ਸਾਡਾ ਮਿਕਸਚਰ ਹੁਣ ਠੰਡਾ ਹੋ ਚੁੱਕਾ ਹੈ। ਹੁਣ ਅਸੀਂ ਇਸ ਦੇ ਲੱਡੂ ਬਣਾਉਣੇ ਸ਼ੁਰੂ ਕਰ ਲੈਂਦੇ ਹਾਂ। ਤੁਸੀਂ ਲੱਡੂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ, ਗੋਲ ਸ਼ੇਪ ਵਿੱਚ ਜਾਂ ਓਵਲ ਸ਼ੇਪ ਵਿੱਚ। ਅਸੀਂ ਸਾਰੇ ਲੱਡੂ ਓਵਲ ਸ਼ੇਪ ਵਿੱਚ ਹੀ ਬਣਾਏ ਨੇ ਕਿਉਂਕਿ ਸਾਡੇ ਬੱਚਿਆਂ ਨੂੰ ਓਵਲ ਸ਼ੇਪ ਦੇ ਲੱਡੂ ਕਾਫੀ ਪਸੰਦ ਨੇ। ਸਾਡੇ ਜੋ ਲੱਡੂ ਨੇ ਉਹ ਤਕਰੀਬਨ ਤਕਰੀਬਨ ਬਣ ਚੁੱਕੇ ਨੇ ਤੇ ਹੁਣ ਅਸੀਂ ਤੁਹਾਨੂੰ ਇਹਨਾਂ ਨੂੰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਇੱਥੇ ਅੱਧਾ ਕਿਲੋ ਛੋਲਿਆਂ ਦੇ ਬਾਰਾਂ ਲੱਡੂ ਬਣੇ ਤੇ ਇਹ ਖਾਣ ਵਿੱਚ ਬਹੁਤ ਹੀ ਟੇਸਟੀ ਬਣੇ ਨੇ। ਤੁਸੀਂ ਵੀ ਇਸ ਨੂੰ ਘਰ ਵਿੱਚ ਜ਼ਰੂਰ ਟਰਾਈ ਕਰੋ ਤੇ ਆਪਣੇ ਬੱਚਿਆਂ ਨੂੰ ਇਹਨਾਂ ਨੂੰ ਖਿਲਾਓ ਕਿਉਂਕਿ ਇਹ ਕਾਫੀ ਹੈਲਦੀ ਨੇ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ।